ਲੁਧਿਆਣੇ ਨੇੜੇ ਪੈਂਦੇ ਸਾਹਨੇਵਾਲ ਦੇ ਇੱਕ ਆਮ ਪਰਿਵਾਰ ਦੇ ਵਿੱਚ ਜਨਮੇ ਧਰਮਿੰਦਰ ਨੇ ਬੰਬੇ ਤੱਕ ਦਾ ਸਫ਼ਰ ਤੈਅ ਕੀਤਾ, ਜਿਹਨੂੰ ਆਪਾਂ ਫਰਸ਼ ਤੋਂ ਅਰਸ਼ ਤੱਕ ਦਾ ਸਫ਼ਰ ਵੀ ਕਹਿ ਸਕਦੇ ਹਾਂ। 10ਵੀਂ ਤੱਕ ਦੀ ਪੜ੍ਹਾਈ ਕਰਨ ਤੋਂ ਬਾਅਦ ਧਰਮਿੰਦਰ ਨੇ ਅਮਰੀਕਾ ਜਾਣ ਦਾ ਸੁਪਨਾ ਵੇਖਿਆ, ਪਰ ਉਹ ਉਸ ਸਮੇਂ ਪੂਰਾ ਨਹੀਂ ਹੋ ਸਕਿਆ। ਬੈਗ ਚੱਕ ਕੇ ਜਦੋਂ ਧਰਮਿੰਦਰ ਬੰਬੇ ਪਹੁੰਚਿਆ ਤਾਂ ਕਈ ਸਾਲ ਉਹਨੂੰ ਕੋਈ ਕੰਮ ਨਾ ਮਿਲਿਆ, ਪਰ 1955 ਦੇ ਵਿੱਚ ਜਾ ਕੇ ਉਹਨੂੰ ਇੱਕ ਫਿਲਮ ਦੇ ਵਿੱਚ ਸੀਨ ਮਿਲਿਆ, ਸਿਰਫ ਇੱਕ ਸੀਨ, ਤੇ ਉਸ ਸੀਨ ਨੂੰ ਧਰਮਿੰਦਰ ਨੇ ਇੰਨੇ ਜ਼ਬਰਦਸਤ ਤਰੀਕੇ ਦੇ ਨਾਲ ਨਿਭਾਇਆ ਕਿ ਫੇਰ ਉਹਨੂੰ ਜ਼ਿੰਦਗੀ ਦੇ ਵਿੱਚ ਕਦੇ ਪਿੱਛੇ ਮੁੜ ਕੇ ਨਹੀਂ ਵੇਖਣਾ ਪਿਆ। 10 ਸਾਲ ਛੋਟੇ-ਛੋਟੇ ਰੋਲ ਕੀਤੇ ਤੇ 10 ਸਾਲਾਂ ਬਾਅਦ ਉਹਨੂੰ ਆਪਦੇ ਹੀਰੋ ਦੇ ਤੌਰ ਤੇ ਇੱਕ ਫਿਲਮ ਮਿਲੀ ਤੇ ਉਸ ਫਿਲਮ ਨੇ ਇੰਨੀ ਪ੍ਰਸਿੱਧੀ ਹਾਸਲ ਕੀਤੀ ਕਿ ਧਰਮਿੰਦਰ ਨੂੰ ਉਸ ਤੋਂ ਬਾਅਦ 1975 ਦੇ ਵਿੱਚ ਸ਼ੋਲੇ ਮਿਲੀ ਤੇ ਉਹ ਸ਼ੋਲੇ ਦਾ ਉਹ ਡਾਇਲੌਗ ਕੌਣ ਭੁੱਲ ਸਕਦਾ ਹੈ ਕਿ "ਬਸੰਤੀ, ਇਨ ਕੁੱਤੋਂ ਕੇ ਸਾਹਮਣੇ ਮਤ ਨਾਚਨਾ।" ਧਰਮਿੰਦਰ ਦੀ ਅਸਲ ਜ਼ਿੰਦਗੀ ਕਿਸੇ ਫਿਲਮ ਦੀ ਕਹਾਣੀ ਨਾਲੋਂ ਘੱਟ ਨਹੀਂ, ਕਿਉਂਕਿ ਉਹਨੇ ਵੰਡ ਵੀ ਵੇਖੀ, ਉਸ ਵੰਡ ਦੇ ਵਿੱਚ ਆਪਣੇ ਪਹਿਲੇ ਪਿਆਰ ਨੂੰ ਖੋਇਆ। ਉਸ ਤੋਂ ਬਾਅਦ ਸਿਆਸਤ ਦੇ ਵਿੱਚ ਐਂਟਰੀ ਮਾਰੀ ਤਾਂ ਸਿਆਸਤ ਦੇ ਵਿੱਚੋਂ ਉਹਨੇ ਤੌਬਾ ਕੀਤੀ। ਇਹ ਕਹਿ ਕੇ ਸਿਆਸਤ ਛੱਡ ਦਿੱਤੀ ਕਿ ਸਿਆਸਤ ਬੜੀ ਕੁੱਤੀ ਚੀਜ਼ ਹੈ। ਧਰਮਿੰਦਰ ਦੀ ਜ਼ਿੰਦਗੀ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਤਾਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਵੇਖਦੇ ਰਹੋ ਹਾਂਜੀ ਬਾਈ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।